ਹਾਂ ਵੀ ਜਸ਼ਨ, ਕਿਵੇਂ ਪਰੇਸ਼ਾਨ ਜੀ ਲੱਗਦੀ ਆ ਤੂੰ?
ਨਹੀਂ ਨਹੀਂ ਜੱਸ, ਕੋਈ ਗੱਲ ਨਹੀਂ ਹੈਗੀ।
ਲੈ, ਪਰੇਸ਼ਾਨ ਤਾਂ ਹੈਗੀ ਆ, ਕਿਤੇ ਇਹ ਗੱਲ ਤਾਂ ਨਹੀਂ ਹੈਗੀ ਵੀ ਪੇਕਿਆਂ ਤੋਂ ਆਉਣ ਦਾ ਮੂਡ ਨਹੀਂ ਸੀਗਾ ਹਲੇ ਤੇ ਮੈਂ ਪਹਿਲਾਂ ਹੀ ਲੈ ਆਇਆ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ।
ਓ ਯਾਰ, ਜੇ ਫਿਰ ਇਹੋ ਜੀ ਗੱਲ ਨਹੀਂ ਤਾਂ ਗੱਲ ਕੀ ਆ? ਉਹੀ ਤਾਂ ਮੈਂ ਪੁੱਛੀ ਜਾਨਾਗਾ।
ਜੱਸ, ਪਤਾ ਨਹੀਂ ਕਿਉਂ ਮੈਨੂੰ ਡਰ ਜਿਹਾ ਲੱਗੀ ਜਾਂਦਾ। ਮੇਰਾ ਪੇਕੇ ਜਾਣਾ ਤੇ ਬੁਲਬੁਲ ਦਾ ਘਰੇ ਆਉਣਾ, ਪਤਾ ਨਹੀਂ ਮੰਮੀ ਕੀ ਸੋਚਦੇ ਹੋਣੇ ਮੇਰੇ ਬਾਰੇ ਕਿ ਮੇਰੀ ਧੀ ਆਈ ਤੇ ਆਪ ਪੇਕੇ ਬਾਗੀ।
ਓ ਐਵੇਂ ਨਾ ਜਸ਼ਨ ਇੰਨਾ ਸੋਚਿਆ ਕਰ ਹਰੇਕ ਗੱਲ ਨੂੰ। ਨਾਲੇ ਆਪਾਂ ਨੂੰ ਥੋੜੀ ਪਤਾ ਸੀ ਬੁਲਬੁਲ ਨੇ ਆਉਣਾਗਾ, ਉਹ ਤਾਂ ਤੇਰੇ ਜਾਣ ਤੋਂ ਬਾਅਦ ਆ ਗਈ। ਨਾਲੇ ਤੂੰ ਕਿਹੜਾ ਐਡੀ ਕਮਲੀ ਆ ਵੀ ਜੇ ਤੈਨੂੰ ਪਤਾ ਹੁੰਦਾ ਤੂੰ ਪੇਕੇ ਜਾ ਕੇ ਬਹਿ ਜਾਂਦੀ।
ਜੱਸ, ਇਹ ਗੱਲ ਤਾਂ ਆਪਾਂ ਸਮਝਦੇ ਹਾਂ, ਨਾਲੇ ਜੇ ਇਹ ਗੱਲ ਮੰਮੀ ਤੇ ਬੁਲਬੁਲ ਨੂੰ ਹਰਟ ਕਰ ਗਈ ਤਾਂ ਕੀ ਸੋਚਣਗੇ ਮੇਰੇ ਬਾਰੇ? ਮੈਨੂੰ ਤਾਂ ਆਪਦੇ ਆਪ ਤੇ ਹੀ ਗੁੱਸਾ ਆਈ ਜਾਂਦਾ ਵੀ ਕੀ ਲੋੜ ਸੀ ਐਵੇਂ ਬਾਵੇ ਵੀਰੇ ਨਾਲ ਬੈਠ ਕੇ ਜਾਣ ਦੀ, ਬਾਅਦ ਚਲੀ ਜਾਂਦੀ।
ਉਹ ਕੁਛ ਨਹੀਂ ਹੁੰਦਾ ਜਸ਼ਨ, ਇੰਨਾ ਨਹੀਂ ਸੋਚੀਦਾ ਹੁੰਦਾ। ਨਾਲੇ ਤੂੰ ਆਪਦੇ ਆਪ ਨੂੰ ਦੋਸ਼ ਕਿਉਂ ਦੇਈ ਜਾਂਦੀ ਹੈਗੀ? ਬੁਲਬੁਲ ਦੇ ਆਉਣ ਦਾ ਤਾਂ ਸਾਨੂੰ ਨਹੀਂ ਪਤਾ ਸੀਗਾ, ਤੈਨੂੰ ਕਿੱਥੋਂ ਪਤਾ ਹੋਣਾ? ਉਹ ਤਾਂ ਗੇਟ ਤੇ ਆ ਕੇ ਮੂੰਹ ਬੰਨ ਕੇ ਖੜੀ ਰਹੀ, ਮੰਮੀ ਉਹਨੂੰ ਪੁੱਛੀ ਗਈ ਭਾਈ ਕੌਣ ਆ ਤੂੰ, ਕੌਣ ਆ?
ਜੱਸ, ਉਹ ਤਾਂ ਠੀਕ ਹੈ, ਪਰ ਮੈਂ ਤਾਂ ਪਹਿਲੀ ਵਾਰ ਮਿਲਣਾ ਸੀ ਨਾ। ਉਹ ਕਹਿੰਦੇ ਆ ਨਾ, first impression is last impression. ਮੇਰਾ ਤਾਂ ਪਹਿਲੀ ਇੰਪ੍ਰੈਸ਼ਨ ਖਰਾਬ ਪੈ ਗਿਆ।
<laughs> ਉਹ ਕੁਛ ਨਹੀਂ ਹੁੰਦਾ, ਐਵੇਂ ਫਿਕਰ ਨਾ ਕਰ। ਯਾਰ ਘਰ ਦੀ ਕੁੜੀ ਐ, ਤੇਰੇ ਬਾਰੇ ਇੰਨਾ ਪੁੱਠਾ ਸਿੱਧਾ ਥੋੜੀ ਸੋਚੂਗੀ। ਨਾਲੇ ਇੱਕੋ ਇੱਕ ਤਾਂ ਤੂੰ ਭਾਬੀ ਆ ਉਹਦੀ, ਤੂੰ ਦੇਖਦੀ ਜਾਈਂ ਕਿੰਨਾ ਚਾਅ ਲਾਡ ਕਰੂਗੀ ਤੇਰਾ।
ਹੋਪ ਸੋ, ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਹੀ ਹੋਵੇ ਸਭ ਕੁਝ।
ਉਵੇਂ ਹੀ ਹੋਊਗਾ, ਐਵੇਂ ਨਾ ਟੈਨਸ਼ਨ ਲਈ ਜਾਇਆ ਕਰ।
ਮੈਨੂੰ ਤਾਂ ਨਾ ਸੱਚੀ ਪਹਿਲੀ ਵਾਰ ਬਹੁਤ ਡਰ ਲੱਗ ਰਿਹਾ ਘਰੇ ਜਾਣ ਤੋਂ।
<laughs> ਡਰਨ ਦੀ ਗੱਲ ਨਹੀਂ ਹੈਗੀ, ਆ ਪਹੁੰਚਣ ਵਾਲੇ ਆ ਹੁਣ, ਡਰ ਡਰ ਕੱਢ ਦੇ ਮਨ ਚੋਂ।
ਦੇਖ ਲੈ ਪੁੱਤ, ਜਦੋਂ ਜਸ਼ਨ ਆਈ ਹੋਈ ਸੀ ਨਾ, ਸਾਰੇ ਘਰ 'ਚ ਕਿੰਨੀ ਰੌਣਕ ਸੀ। ਚੰਦਰੀ ਜਦੋਂ ਦੀ ਗਈ ਐ, ਮੈਨੂੰ ਤਾਂ ਐਂ ਲੱਗਦਾ ਜਿਵੇਂ ਮੇਰਾ ਘਰ ਹੀ ਖਾਲੀ ਹੋ ਗਿਆ ਹੁੰਦਾ।
ਹੋਰ ਚਾਚੀ, ਔੜਕਾ ਤਾਂ ਸਾਨੂੰ ਵੀ ਆਉਂਦਾ ਹੈ। ਆਈ ਸੀ, ਗੱਲਾਂ ਕਰਕੇ ਗਈ, ਕਿੰਨਾ ਜੀ ਲੱਗਿਆ ਹੋਇਆ ਸੀ। ਹੁਣ ਐ ਲੱਗਦਾ ਹੈਗਾ ਵੀ ਸਾਰਾ ਕੁਝ ਖਾਲੀ ਖਾਲੀ ਹੋ ਗਿਆ।
ਸਹੀ ਗੱਲ ਹੈ ਪੁੱਤ। ਮੈਂ ਤਾਂ ਨਾ ਪੁੱਤ ਕਦੇ ਕਿਸੇ ਕੋਲੇ ਗੱਲ ਨਹੀਂ ਕਰੀ। ਪਹਿਲਾਂ ਤਾਂ ਮੈਨੂੰ ਐਂ ਹੁੰਦਾ ਸੀ ਵੀ ਚੱਲ ਜਿਵੇਂ ਜਸ਼ਨ ਵਿਆਹ ਦੂੰਗੀ, ਮਨਪ੍ਰੀਤ ਨੂੰ ਵਿਆਹ ਦੂੰਗੀ, ਮੇਰਾ ਘਰ ਖਾਲੀ ਨਹੀਂ ਹੋਊਗਾ, ਅਸੀਂ ਦੋਨੇ ਜੀ ਆਪਦਾ ਰਲ ਮਿਲ ਕੇ ਟਾਈਮ ਪੂਰਾ ਕਰ ਲਾਂਗੇ। ਹੁਣ ਇਹਦੇ ਪਿਓ ਦੇ ਜਾਣ ਤੋਂ ਬਾਅਦ ਨਾ, ਹੁਣ ਤਾਂ ਮੈਨੂੰ ਐਂ ਲੱਗਦਾ ਵੀ ਜਦੋਂ ਮੈਂ ਮਨਪ੍ਰੀਤ ਨੂੰ ਘਰੋਂ ਤੋਰੂੰਗੀ, ਮੇਰਾ ਤਾਂ ਸੱਚੀ ਘਰ ਸੁੰਨਾ ਹੋ ਜਾਊਗਾ।
ਕੋਈ ਨਹੀਂ ਚਾਚੀ, ਹੈਗਾ ਤਾਂ ਦਿਲ ਹੌਲਾ ਕਰਦੇ ਹੋ।
ਲੈ ਲੈ ਲੈ, ਦੇਖ ਤਾਂ ਸਹੀ, ਮੇਰੇ ਵਿਆਹ ਦੀਆਂ ਗੱਲਾਂ ਸ਼ੁਰੂ ਹੋਣ ਲੱਗ ਗਈਆਂ। ਉਹ ਮੇਰੀ ਗੱਲ ਸੁਣ, ਰੋਣਾ ਮੇਰੀ ਐ ਮਾਏ, ਤੂੰ ਐਂ ਕਾਦੀ ਮੇਰੇ ਜਿਹੜੇ ਸਹੁਰੇ ਹੋਣਗੇ ਨਾ, ਉਹਨਾਂ ਨੂੰ ਕਹੀ ਵੀ ਭਾਈ ਸਾਡੀ ਕੁੜੀ ਵਿਆਹ ਕੇ ਤੁਹਾਡੇ ਘਰੇ ਨਹੀਂ ਆਉਂਦੀ, ਤੁਸੀਂ ਆਪਦਾ ਮੁੰਡਾ ਇੱਧਰ ਤੋਰ ਦਿਓ, ਆਪਾਂ ਮੁੰਡੇ ਨੂੰ ਇੱਥੇ ਰੱਖ ਲਾਂਗੇ, ਗੱਲ ਖਤਮ।
ਸੁਣ ਲੈ ਇਹਦੀਆਂ ਗੱਲਾਂ, ਜਣੀ ਦੀ ਮੈਂ ਕਿਸੇ ਨੂੰ ਕਹਿ ਦੂੰ ਤੇ ਅਗਲਾ ਮੰਨ ਜੂ। ਪੁੱਤ, ਅੱਜ ਕੱਲ੍ਹ ਅਗਲਾ ਮੁੰਡੇ ਨੂੰ ਨਹੀਂ ਤੋਰਦਾ, ਅਗਲੇ ਨੇ ਕਹਿਣਾ ਵੀ ਅਸੀਂ ਵੀ ਉਹਦੇ ਨੂੰਹ ਪੁੱਤ ਦਾ ਸੁੱਖ ਲੈਣਾ ਹੈਗਾ। ਹਾਏ ਨਹੀਂ ਨਾ ਕਿਸੇ ਨੂੰ ਕਿਹਾ ਜਾਂਦਾ ਹੁੰਦਾ।
ਚੱਲ ਇਹ ਤਾਂ ਰੱਬ ਨੇ ਪੁੱਤ ਜਿਹੜੀ ਮਾਰ ਪਾਤੀ ਮੇਰੇ ਤੇ, ਮੈਨੂੰ ਤਾਂ ਹੀ ਦਿਨ ਕੱਟਣੇ ਪੈਣਗੇ।
ਲੈ, ਜੇ ਤੁਹਾਡੇ ਕਹਿਣ ਤੇ ਅਗਲਾ ਨਾ ਮੰਨੂਗਾ ਨਾ ਆਪਦਾ ਮੁੰਡਾ ਇੱਥੇ ਛੱਡਣ ਨੂੰ, ਤਾਂ ਮੇਰੀ ਗੱਲ ਸੁਣੋ, ਮੈਂ ਵੀ ਫਿਰ ਅਗਲੇ ਨੂੰ ਝੱਟ-ਪੱਟ ਜਵਾਬ ਦੇ ਦੂੰਗੀ। ਮੈਨੂੰ ਕੋਈ ਜ਼ਰੂਰੀ ਹੈ ਵੀ ਮੈਂ ਵਿਆਹ ਕਰਵਾ ਕੇ ਬਗਾਨੇ ਘਰੇ ਜਾਣਾ? ਉਹ ਦੋ ਕੁ ਰੋਟੀਆਂ ਦਾ ਆਟਾ ਤਾਂ ਮੇਰੀ ਮਾਂ ਦੇ ਘਰੇ ਹੈਗਾ ਹੀ ਆ, ਰੋਟੀਆਂ ਤਾਂ ਖਵਾਈ ਜਾਏਂਗੀ ਮੈਨੂੰ।
ਪੁੱਤ, ਦੋ ਰੋਟੀਆਂ ਦੇ ਆਟੇ ਦੀ ਗੱਲ ਨਹੀਂ ਹੈਗੀ, ਧੀਆਂ ਨੂੰ ਨਾ ਕੋਈ ਨਹੀਂ ਘਰੇ ਰੱਖ ਸਕਦਾ ਹੁੰਦਾ। ਇਹ ਤਾਂ ਰੀਤ ਬਣੀ ਆਈ ਹੈ ਵੀ ਇਹਨਾਂ ਨੇ ਬਗਾਨੇ ਘਰੇ ਜਾਣਾ ਹੀ ਹੁੰਦਾ ਹੈਗਾ।
ਰੀਤ ਇਹ ਬਣੀ ਆ ਵੀ ਵਿਆਹ ਕੇ ਬਗਾਨੇ ਘਰ ਜਾਣਾ, ਫਿਰ ਵਿਆਹ ਨੂੰ ਥੋੜੀ ਮੈਂ ਜਵਾਬ ਦਿੰਨੀ ਆ। ਮੈਂ ਤਾਂ ਇਹ ਕਹਿੰਨੀ ਆ ਵੀ ਵਿਆਹ ਵੀ ਕਰ ਦਿਓ ਤੇ ਮੁੰਡਾ ਵੀ ਇੱਥੇ ਲਿਆਇਓ, ਨਾਲੇ ਜੇ ਘਰ ਜਮਾਈ ਬਣੂਗਾ ਆਪਾਂ ਨੂੰ ਹੀ ਸੁੱਖ ਸਹਾਰਾ ਹੋਊ ਉਹਦਾ ਕੋਈ।
ਹੈ ਚਾਚੀ, ਦੇਖ ਲੈ, ਇਹ ਐਂ ਕਾਹਤੋਂ ਨੀ ਕਹਿੰਦੀ ਵੀ ਸਿੱਧਾ ਇਹਦਾ ਜਵਾਬ ਹੀ ਦੇ ਦਿਓ।
ਚੰਗਾ ਭਾਬੀ, ਤੂੰ ਵੀ ਹੁਣ ਮੰਮੀ ਨਾਲ ਦੀ ਹੋ ਜਾ, ਮੈਂ ਜਵਾਬ ਨਹੀਂ ਦਿੰਦੀ। ਮੈਂ ਤਾਂ ਕਹਿੰਨੀ ਆ ਸਗੋਂ ਕੋਈ ਨਾ ਵਿਆਹ ਕਰਵਾ ਲੂੰਗੀ, ਪਰ ਮੁੰਡਾ ਇੱਥੇ ਰਹੂਗਾ।
ਚੱਲ ਚੰਗਾ, ਕੋਈ ਨਹੀਂ, ਕਰ ਲਾਂਗੇ ਮੁੰਡੇ ਵਾਲਿਆਂ ਨਾਲ ਗੱਲ, ਜਾਂ ਕੰਮ ਕਰ ਲਾ ਆਪਦਾ। ਇਹ ਵੀ ਨਾ ਸੱਚੀ ਬਾਹਲੀ ਝੱਲੀ ਐ, ਪਤਾ ਨਹੀਂ ਗਾਹਾਂ ਬਗਾਨਾ ਕਰਕੇ ਇਹੋ ਜਿਹਾ ਟੱਕਰਨਾ ਇਹਨੂੰ। ਹਰਮਨ, ਤੂੰ ਕੀ ਸੋਚਣ ਲੱਗੀ ਪੁੱਤ?
ਚਾਚੀ, ਮੈਂ ਤਾਂ ਇਹ ਸੋਚਦੀ ਆ ਵੀ ਜਿਨ੍ਹਾਂ ਦੇ ਇਕੱਲੀਆਂ ਧੀਆਂ ਹੁੰਦੀਆਂ ਨੇ ਘਰ ਦੇ ਵਿੱਚ, ਉਹਨਾਂ ਨੂੰ ਧੀਆਂ ਤੋਰਨਾ ਕਿੰਨਾ ਔਖਾ ਹੁੰਦਾ ਹੈ। ਕਿਵੇਂ ਦਿਲ ਤੇ ਪੱਥਰ ਰੱਖਦੇ ਹੋਣਗੇ ਉਹ।
ਸੱਚੀ ਗੱਲ ਐ ਪੁੱਤ, ਉਹਨਾਂ ਮਾਪਿਆਂ ਨੂੰ ਨਾ ਸੱਚੀ ਧੀਆਂ ਨੂੰ ਬਗਾਨਾ ਕਰਨਾ ਬਹੁਤ ਔਖਾ ਹੁੰਦਾ। ਜਿਨ੍ਹਾਂ ਦੇ ਪੁੱਤ ਹੁੰਦੇ ਆ ਉਹਨਾਂ ਨੂੰ ਤਾਂ ਹੁੰਦਾ ਵੀ ਚੱਲ ਨੂੰਹ ਪੁੱਤ ਹੈਗੇ ਆ, ਪੋਤੇ ਪੋਤੇ ਆ, ਸਾਡਾ ਘਰ ਭਰਿਆ ਭਰਿਆ, ਪਰ ਧੀਆਂ ਤੋਰ ਕੇ ਸੱਚੀ ਘਰ ਖਾਲੀ ਹੋ ਜਾਂਦਾ ਪੁੱਤ।
ਮੈਂ ਤਾਂ ਕਹਿੰਦੀ ਆ ਹਾਏ ਤੁਸੀਂ ਮਨਪ੍ਰੀਤ ਦਾ ਵਿਆਹ ਨਾ ਹੀ ਕਰਿਓ, ਇਹਨੂੰ ਪੜ੍ਹ ਲੈਣ ਦਿਓ, ਪੜ੍ਹ ਲਿਖ ਕੇ ਆਪਦੇ ਪੈਰਾਂ ਸਿਰ ਖੜਨ ਦਿਓ।
ਹਾਂ ਪੁੱਤ, ਮੈਂ ਕਾਹਲੀ ਨਹੀਂ ਕਰਦੀ, ਕੋਈ ਨਹੀਂ, ਇਹਨੂੰ ਇਹਦੇ ਪੈਰਾਂ ਸਿਰ ਕਰਕੇ ਨਾ ਫੇਰ ਹੀ ਵਿਆਹ ਕਰੂੰਗੀ ਇਹਦਾ। ਚੱਲ ਆ ਜਾ, ਅੰਦਰ ਆ।
ਨਾ ਕੀ ਗੱਲ ਭਾਈ, ਗਈ ਤਾਂ ਤੂੰ ਸਕੂਲ ਦਾ ਕਹਿ ਕੇ ਸੀਗੀ ਹੈ, ਮੁੜ ਕੇ ਤੂੰ ਉਹਦੇ ਪੇਕੇ ਜਾ ਕੇ ਆਵੇਗੀ ਨਾ ਮੈਨੂੰ ਤੂੰ ਫੋਨ ਕਰਕੇ ਦੱਸਿਆ।
ਉਹ ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਨਾ ਬਾਵਾ ਵੀਰਾ ਆ ਗਿਆ ਸੀ ਤੇ ਮੈਂ ਜੱਸ ਨੂੰ ਪੁੱਛ ਲਿਆ ਸੀ, ਮੁੜ ਕੇ ਮੈਨੂੰ ਯਾਦ ਹੀ ਨਹੀਂ ਰਿਹਾ।
ਉਹ ਲੈ, ਉਹ ਜੇ ਤੁਹਾਡੀਆਂ ਸੱਸ ਨੂੰਹ ਦੀਆਂ ਗੱਲਾਂ ਖਤਮ ਹੋ ਗਈਆਂ ਹੁਣ ਉਹ ਬੁਲਬੁਲ ਨੂੰ ਬੁਲਾਵਾਂ ਮੈਂ? ਬੁਲਬੁਲ, ਉਹ ਆ ਜਾ ਯਾਰ, ਪਤਾ ਨਹੀਂ ਤੜਕੇ ਦੀ ਤਾਂ ਲਹੂ ਪੀ ਜਾਂਦੀ ਸੀ, ਹੁਣ ਪਤਾ ਨਹੀਂ ਕਿਹੜੇ ਖੁੱਡੇ 'ਚ ਵੜੀ ਬੈਠੀ ਆ।
ਆ ਗਈ ਵੀਰੇ।
ਲੈ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਕੀ ਹੋ ਗਿਆ? ਇਹੋ ਜਿਹੀ ਅੱਖਾਂ ਕਰੀ ਜਾਂਦੀ ਆ ਤੂੰ?
ਕੁਛ ਨਹੀਂ, ਮੈਂ ਤੇ ਇਹ ਦੇਖ ਰਹੀ ਸੀ, ਇਹ ਹੈ ਮੇਰੀ ਭਾਬੀ?
ਤੇ ਹਾਂ, ਹੋਰ ਕੀ?
ਕੁਛ ਨਹੀਂ ਵੀਰੇ, ਮੈਂ ਤੇ ਇਹ ਦੇਖ ਰਹੀ ਸੀ ਵੀ ਇਹ ਸੱਚ ਹੈ ਕਿ ਝੂਠ ਹੈ, ਇਹ ਸੱਚੀਓ ਮੇਰੀ ਭਾਬੀ ਹੈ?
ਲੈ, ਤੇਰੀ ਭਾਬੀ ਆ ਇਹ ਜਸ਼ਨ, ਹੋਰ ਤੈਨੂੰ ਕੌਣ ਲੱਗਦੀ ਆ?
ਚਲੋ ਠੀਕ ਹੈ ਵੀਰੇ, ਤੁਸੀਂ ਕਹਿੰਦੇ ਹੋ ਤਾਂ ਓਕੇ ਹੈ। ਸਤਿ ਸ਼੍ਰੀ ਅਕਾਲ ਭਾਬੀ।
ਭਾਬੀ, ਸੋਹਣੀ ਤਾਂ ਤੂੰ ਬਹੁਤ ਆ, ਪਰ ਜੇ ਆਈ ਤੂੰ ਥੋੜੀ ਜਿਹੀ ਪਤਲੀ ਹੁੰਦੀ ਨਾ, ਮੇਰੇ ਵੀਰੇ ਨਾਲ ਤੇਰੀ ਜੋੜੀ ਸੋਹਣੀ ਲੱਗਦੀ। ਖੈਰ, ਬਾਕੀ ਸਭ ਓਕੇ ਆ, ਸਿਹਤ ਵੱਲ ਧਿਆਨ ਦਿਆ ਕਰ। ਸੋਹਣੀ ਆ ਭਾਬੀ ਤਾਂ।
ਉਹ ਕੀ ਗੱਲ ਜਸ਼ਨ, ਇਹਨੇ ਇਹ ਤੇਰੇ ਕੰਨ 'ਚ ਕੀ ਕਹਿਤਾ ਜਿਹੜਾ ਤੇਰੇ ਮੂੰਹ ਦਾ ਰੰਗ ਹੀ ਉੱਡ ਗਿਆ?
ਓ ਵੀਰੇ, ਤੂੰ ਆਪਣੀ ਘਰ ਵਾਲੀ ਦੀ ਨਾ ਇੰਨੀ ਫਿਕਰ ਨਾ ਕਰਿਆ ਕਰ। ਵੈਸੇ ਵੀ ਇਹ ਨਨਾਣ ਭਰਜਾਈ ਦੀ ਗੱਲ ਸੀ, 100 ਗੱਲਬਾਤ ਹੁੰਦੀ ਹੈ, ਹੁਣ ਤੈਨੂੰ ਦੱਸਣੀ ਜ਼ਰੂਰੀ ਥੋੜੀ ਹੈ। ਕਿਉਂ ਮੰਮੀ?
ਤੇ ਹੋਰ ਪੁੱਤ, ਹੁਣ ਨੰਦ ਭਰਜਾਈ ਦੀ 100 ਗੱਲ ਹੈ, ਤੈਨੂੰ ਥੋੜੀ ਦੱਸਣਗੀਆਂ ਇਹ।
ਹੋਰ ਸੁਣਾਓ ਭਾਬੀ। ਉਹ ਸੌਰੀ, ਗੋਲਮੋਲ ਭਾਬੀ ਮੇਰੀ, ਜੇ ਮੈਂ ਤੁਹਾਨੂੰ ਗੋਲਮੋਲ ਕਹਾਂ ਤਾਂ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਕਿਉਂ ਵੀਰੇ, ਕਹਿ ਸਕਦੀ ਮੈਂ ਭਾਬੀ ਨੂੰ?
ਲੈ, ਇਹ ਵੀ ਕੋਈ ਪੁੱਛਣ ਵਾਲੀ ਗੱਲ ਆ? ਤੇਰੀ ਭਾਬੀ ਆ, ਤੂੰ ਜੋ ਮਰਜ਼ੀ ਕਹਿ ਇਹਨੂੰ। ਕਿਉਂ ਜਸ਼ਨ?
ਹੋਰ ਸੁਣਾਓ ਭਾਬੀ, ਜੌਬ ਕਿਵੇਂ ਚੱਲਦੀ ਆ?
ਬਹੁਤ ਵਧੀਆ ਸਭ ਕੁਝ।
ਚਲੋ ਚੰਗੀ ਗੱਲ ਹੈ। ਤੁਹਾਨੂੰ ਇੱਕ ਮੈਂ ਗੱਲ ਕਹਾਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਹਾਂਜੀ।
ਹਾਂ, ਫੇਰ ਹੀ ਗੱਲ ਮੈਂ ਦੱਸਾਂਗੀ, ਪਰ ਜੋ ਮੈਂ ਗੱਲ ਕਹਿਣੀ ਹੈ ਨਾ, ਉਹ ਮੂੰਹ ਤੇ ਕਹਿ ਹੀ ਦੇਣੀ ਆ। ਜੇ ਸਾਰਾ ਕੁਝ ਤੁਹਾਡਾ ਵਧੀਆ ਚੱਲ ਰਿਹਾ ਹੈ, ਤੁਸੀਂ ਹਾਂ ਪਰਿਵਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ, ਕਿਉਂਕਿ ਮੰਮੀ ਮੈਨੂੰ ਦੱਸਦੇ ਸੀ ਵੀ ਜ਼ਿਆਦਾਤਰ ਨਾ ਤੁਸੀਂ ਆਪਦੇ ਪੇਕੇ ਘਰੇ ਰਹਿੰਦੇ ਹੋ, ਵੀ ਪੇਕਿਆਂ ਨਾਲ ਮੋਹ ਵੱਧ ਹੈ ਤੁਹਾਡਾ। ਪੇਕਿਆਂ ਵੱਲ ਛੱਡ ਕੇ ਨਾ ਤੁਸੀਂ ਇੱਥੇ ਧਿਆਨ ਦਿਓ, ਸਾਡੇ ਵੱਲ ਵੀ ਮੋਹ ਪਿਆਰ ਬਣਾ ਕੇ ਰੱਖੋ। ਕਿਉਂ ਵੀਰੇ, ਭਾਬੀ ਨੂੰ ਸਮਝਾਇਆ ਕਰੋ, ਇੱਥੇ ਹੀ ਰਿਹਾ ਕਰੇ, ਪੇਕੇ ਨਾ ਜਾਇਆ ਕਰੇ।
ਉਹ ਕੋਈ ਗੱਲ ਨਹੀਂ, ਸਾਰੀ ਉਮਰ ਇੱਥੇ ਹੀ ਰਹਿਣਾ ਇਹਨੇ। ਨਾਲੇ ਜੇ ਹੁਣ ਤੁਹਾਡੀਆਂ ਗੱਲਾਂ ਮੁੱਕ ਗਈਆਂ, ਹੁਣ ਕੱਪੜੇ ਲੀੜੇ ਬਦਲ ਲਈਏ ਕੋਈ।
ਹਾਂ।
ਨਾਲੇ ਜਸ਼ਨ, ਇਹ ਕਰ, ਕੱਪੜੇ ਚੇਂਜ ਕਰਕੇ ਨਾ ਤੂੰ ਬੁਲਬੁਲ ਨੂੰ ਚਾਹ ਬਣਾ ਕੇ ਪਿਆ ਤੇਰੇ ਹੱਥ ਦੀ, ਇਹਨੂੰ ਵੀ ਤਾਂ ਪਤਾ ਲੱਗੇ ਤੂੰ ਕਿੰਨੀ ਟੇਸਟੀ ਚਾਹ ਬਣਾਉਣੀ ਹੈਗੀ ਹੈ। ਚੱਲ ਨਾਲੇ ਮੈਨੂੰ ਦੇ ਦੇ ਕੱਪੜੇ ਕੋਈ, ਮੈਂ ਵੀ ਚੇਂਜ ਕਰ ਲਾਂ ਯਾਰ।
ਮੰਮੀ, ਆ ਦੇਖੀ ਜਾਨੀ ਹੈ, ਭਾਬੀ ਨੂੰ ਆਏ ਨੂੰ ਹਜੇ 5 ਮਿੰਟ ਵੀ ਨਹੀਂ ਹੋਏ ਤੇ ਤੇਰੇ ਮੁੰਡੇ ਨੂੰ ਉਹਦੇ ਕੰਫਰਟ ਦੀ ਫਿਕਰ ਹੋ ਗਈ। ਇਹਦਾ ਮਤਲਬ ਤੂੰ ਸਮਝੀ ਜਾਨੀ ਹੈ, ਤੇਰਾ ਮੁੰਡਾ ਹੁਣ ਤੇਰਾ ਨਹੀਂ ਰਿਹਾ, ਤੇਰੀ ਨੂੰਹ ਦੇ ਹੱਥ ਵੱਸ ਹੋ ਗਿਆ।